ਇਹ 18 ਜੀ।
ਪੂਰਾ 18 ਲੀਟਰ।
ਪੂਰਾ 18, 18 ਤੋਂ ਵੱਧ ਹੀ ਮੰਨ ਕੇ ਚਲੋ, ਅਸਲ ਆਪਾਂ 18 ਮੰਨ ਕੇ ਹੀ ਦੇਵਾਂਗੇ।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਹੀਰੋਂ ਕਲਾਂ, ਤਹਿਸੀਲ ਤੇ ਜ਼ਿਲ੍ਹਾ ਮਾਨਸਾ। ਜੇ ਗੱਲ ਕਰ ਲਈਏ ਨਾ, ਇੱਕ ਘਰੇਲੂ ਸੱਜਣ ਦੇ ਘਰੇ ਵੀਡੀਓ ਬਣਾਉਣ ਲੱਗਿਆ। ਇੱਕ ਹਫ਼ਤੇ ਦੀ ਬਾਈ ਕਹਿੰਦਾ ਕੱਚੀ ਆ ਮੱਝ, ਤੇ ਜਿਹੜਾ ਮਿਲਕ ਰਿਕਾਰਡ ਆ, ਮਿਲਕ ਰਿਕਾਰਡ ਬਾਈ ਕਹਿੰਦਾ ਹੈਗਾ ਇਹਦਾ 18 ਕਿਲੋ ਦਾ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸੱਜਣੋ ਸਾਰੀ ਬਾਈ ਨੂੰ ਪੁੱਛ ਲਾਂਗੇ। ਕਾਫੀ ਪਸ਼ੂ ਰੱਖਦੇ ਆ ਬਾਈ ਹੋਰੀ ਘਰੇ ਚੰਗੀ ਕੁਆਲਿਟੀ ਦੇ, ਇੱਧਰਲੇ ਬੰਨੇ ਕਰ ਸਕਦੇ ਹੋ ਚੈੱਕ। ਤੇ ਇਹ ਝੋਟੀ ਬਾਈ ਕਹਿੰਦਾ ਆਪਾਂ ਨੇ ਕਰਨੀ ਆ ਸੇਲ। ਚੰਗਾ ਦੁੱਧ ਦਿੰਦੀ ਆ, ਚੰਗੇ ਰਿਕਾਰਡ ਵਾਲੀ ਆ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੇਣਾ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ, ਫੋਨ ਨੰਬਰ ਤੇ ਐਡਰੈਸ ਲੈ ਕੇ ਦੇ ਦਾਂਗੇ। ਆਜੋ ਜੀ, ਹੋਰ ਕੀ ਹਾਲ ਹੈ ਜੀ?
ਠੀਕ ਹੈ ਜੀ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ।
ਆ ਨਾਮ ਦੱਸ ਦਿਓ ਜੀ ਆਪਣਾ।
ਭੋਲਾ ਸਿੰਘ ਜੀ।
ਭੋਲਾ ਸਿੰਘ, ਪਿੰਡ ਕਿਹੜਾ ਜੀ?
ਪਿੰਡ ਹੀਰੋਂ ਕਲਾਂ ਜੀ।
ਆਪਣਾ ਫੋਨ ਨੰਬਰ ਜੀ?
98152 ਜੀ।
ਹਾਂਜੀ।
99487।
9815299487।
487।
ਵਪਾਰ ਵਾਲਾ ਕੰਮ ਤਾਂ ਨਹੀਂ ਜੀ?
ਨਾ ਜੀ, ਵਪਾਰ ਵਾਲਾ ਨਹੀਂ, ਘਰੇਲੂ ਜੀ।
ਘਰੇਲੂ? ਠੀਕ ਆ ਗੱਲ। ਤੇ ਕਿਹੜਾ ਸੂਆ ਸੂੰਦੀ ਆ ਬਾਈ ਇਹ?
ਇਹ ਚੌਥਾ ਸੂੰਦੀ ਹੈ ਜੀ।
ਚੌਥਾ ਦਾ ਤੋਰ ਦੋ ਖੋਲ ਕੇ। ਸੂਆ ਬਾਈ ਕਹਿੰਦਾ ਸੂੰਦੀ ਆ ਚੌਥਾ, ਕਿਉਂਕਿ ਜੈਨੂਅਨ ਜਾਣਕਾਰੀ ਹੀ ਦਿੱਤੀ ਆ ਬਾਈ ਨੇ। ਤੇ ਦਿਨ ਕਿੰਨੇ ਕੁ ਕੱਢ ਦੂ ਭੋਲੇ ਬਾਈ?
ਇਹ ਹਫਤਾ ਕੁ ਕੱਢ ਦੂ ਜੀ।
ਇੱਕ ਹਫਤਾ। ਹਾਈਟ ਆ ਗਈ ਸੱਜਣੋ, ਕਹਿ ਲਈਏ ਦਰਮਿਆਨੀ, ਪਰ ਵਜਨ ਵੁਜਨ ਮੱਝ ਚ ਬਾਹਲਾ। ਰਸ਼ੀਅਨ ਟੈਂਕ ਵਾਲਾ ਕੰਮ ਹੀ ਆ, ਵਜਨ ਆ ਗਿਆ ਫੁੱਲ। ਤੇ ਲੇਵਾ ਬਾਈ ਕਿੰਨਾ ਕੁ ਲਾ ਆਂਦੀ ਆ ਫਿਰ ਜਦੋਂ ਤਿਆਰੀ ਤੇ ਹੁੰਦੀ ਆ?
ਪੂਰਾ ਪੈਣ ਲਾਉਂਦੀ ਹੈ ਜੀ ਸਿਰਾ।
ਕਰਦਾ ਨੀ ਆ ਕੰਮ ਸਿਰਾ ਆ ਕੰਮ ਬਾਈ ਕਹਿੰਦਾ ਨਾ ਐਨ ਸਿਰਾ ਹੀ ਲਾ ਆਂਦੀ ਆ ਜਦੋਂ ਮੈਂਹ ਸੂਣ ਤੇ ਆਉਂਦੀ ਆ।
ਜਮਾ ਜੀ।
ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ।
ਬਸ ਬਸ ਬਸ
ਤੇ ਬਾਕੀ ਆਰਡਰ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ। ਤੇ ਕਿੰਨੇ ਦਿਨ ਪੈਂਡਿੰਗ ਨੇ ਬਾਈ ਅੱਜ ਇਹਦੇ? ਕੇਰਾਂ ਹੋਰ ਘੁਮਾ ਦੇ ਬਾਈ, ਕਿੰਨੇ ਦਿਨ ਕੱਢ ਦੂਗੀ?
ਬਸ, ਹਫਤਾ ਹੀ ਲੈਣਾ ਇਹਨੇ।
ਇੱਕ ਹਫਤਾ। ਤੇ ਗੱਬਣ ਕਿਹੜੇ ਟੀਕੇ ਤੋਂ ਆ ਬਾਈ ਇਹ?
ਗੱਬਣ ਸਰਕਾਰੀ ਤੋਂ ਜੀ।
ਸਰਕਾਰੀ ਸੀਮਨ ਤੋਂ ਆ।
ਹਾਂਜੀ।
ਸਰਕਾਰੀ ਸੀਮਨ ਤੋਂ ਬਾਈ ਕਹਿੰਦਾ ਗੱਬਣ ਆ। ਤੇ ਕਿੰਨਾ ਕੁ ਲੰਮਾ ਸਮਾਂ ਦੁੱਧ ਦੇ ਦਿੰਦੀ ਆ ਬਾਈ?
ਆ ਜਾ ਜਾ। ਇਹ ਬਸ ਛੱਡਦੀ ਐ ਇਹਨੂੰ, 2 ਮਹੀਨੇ ਪਹਿਲਾਂ ਛੱਡਦੇ ਆ।
ਠੀਕ, 2 ਮਹੀਨੇ ਸੂਣ ਤੋਂ ਪਹਿਲਾਂ ਵੀ ਆਪ ਤੋਂ ਛੱਡਣੀ ਪੈਂਦੀ ਆ।
ਆਪ ਤੋਂ ਛੱਡਦੇ ਆ ਜੀ, ਹਾਂ। ਕੋਈ ਨਾ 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 ਨਾ, ਕੋਈ ਕਟਰੂ ਦਾ ਨਹੀਂ, ਚਾਹੇ ਪਹਾੜਾ ਪਾ ਲਓ।
ਹਾਂ, ਉਦਾਂ ਤਾਂ ਨਹੀਂ ਵੀ 2-3 ਮਹੀਨਿਆਂ ਦੀ ਗੱਭਣ ਹੋ ਗਈ। ਠੀਕ ਆ ਗੱਲ, ਚਾਹੇ ਪਹਾੜਾ ਪਾ ਲਾ ਵੀ ਚਾਹੇ ਬੱਚੇ ਤੇ ਲਾ ਨਾ ਲਾ।
ਹਾਂ, ਲਾ ਨਾ ਲਾ।
ਪਾਸਾ ਪੂਸਾ ਤਾਂ ਨਹੀਂ ਕਰਦੀ ਥੱਲਿਓਂ?
ਨਾ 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 ਨਾ, ਬਸ ਵਧੀਆ ਵਧੀਆ।
ਕਸਿਆਰਾ ਬਿਲਕੁਲ ਆ। ਲੈ ਚੱਲ, ਲੈ ਚੱਲ, ਬੋਝ ਕੇ ਲੈ ਚੱਲ, ਥੋੜਾ ਜਿਹਾ ਡਰਦੀ ਆ।
ਬਸ ਬਸ।
ਪਾਸਾ ਪੂਸਾ ਤਾਂ ਨਹੀਂ ਕਰਦੀ ਬਾਈ ਥੱਲਿਓਂ ਕੋਈ?
ਨਾ ਨਾ ਨਾ, ਬਸ ਤਾਂ ਨਹੀਂ, ਗਾਰੰਟੀ ਜੀ, ਗਾਰੰਟੀ।
ਗਾਰੰਟੀ ਰਹੂਗੀ? ਹਾਂ, ਕਰਿਓ ਮਾੜੀ ਜਿਹੀ ਇੱਧਰ ਉੱਧਰ ਕਰ ਦਿਓ ਮਾੜੀ ਜਿਹੀ, ਇੱਕ ਵਾਰੀ ਆਰਡਰ ਦੀ ਕਰਾ ਦਈਏ ਜੱਜਮੈਂਟ। ਤੇ ਰੰਗ ਰੁੰਗ ਜਿਹੜਾ ਸੱਜਣੋ, ਕਲਰ ਕੁਲਰ ਇਹ ਮੰਨ ਲਓ ਵੀ ਜੈਡ ਬਲੈਕ ਹੀ ਆ ਗਿਆ। ਤੇ ਲੇਵਾ ਬਾਈ ਕਹਿੰਦਾ ਨਾ ਫੁੱਲ ਸਾਈਜ਼ ਦਾ ਹੀ ਬਣਾਉਂਦੀ ਆ। ਹਾਈਟ ਫੇਰ ਦੱਸ ਦੇਣਾ, ਹਾਈਟ ਆ ਗਈ ਮੀਡੀਅਮ, ਪਰ ਇਹ ਗੱਲ ਆ ਵੀ ਬੱਚੇ ਪਾਉਣ ਨੂੰ ਚੰਗੀ ਰਹੂਗੀ ਮੱਝ। ਤੇ ਦੁੱਧ ਜਿਵੇਂ ਬਾਈ ਨੇ ਦੱਸਿਆ, ਕਹਿੰਦਾ ਗੱਭਣ ਹੋਣ ਤੋਂ ਬਾਅਦ ਨਾ ਇਹ ਲਗਾਤਾਰ 7-8 ਮਹੀਨੇ ਦੁੱਧ ਦੇ ਦਿੰਦੀ ਆ, ਵੀ 2 ਮਹੀਨੇ ਪਹਿਲਾਂ ਬਾਈ ਕਹਿੰਦਾ ਆਪਾਂ ਇਹਨੂੰ ਛੱਡਦੇ ਆ। ਤੇ ਸੂਆ ਬਾਈ ਚੌਥਾ ਦੱਸਿਆ ਸੀ ਤਾਂ।
ਚੌਥਾ ਜੀ, ਚੌਥਾ ਸੂ ਹੁਣ।
ਤੇ ਭਾਰ ਬੋਝ ਦੀ, ਥਣ ਵੱਧ ਘੱਟ ਕੋਈ, ਚਵਾਈ ਦੀ ਕਿਵੇਂ ਆ?
ਇਹ ਗਾਰੰਟੀ ਹੈ ਜੀ ਆਪਣੀ, ਇਹ ਆਪਣੀ ਗਾਰੰਟੀ ਹੋ। ਜਮਾ ਇੱਕ ਨੰਬਰ ਜਮਾ।
ਪੋਲੀ ਜਮਾ, ਟਾਇਟ ਤਾਂ ਨਹੀਂ ਧਾਰ?
ਨਾ ਨਾ ਨਾ।
ਠੀਕ ਆ ਗੱਲ, ਵੀ ਉਹ ਚੀਜ਼ ਦੀ ਤਸੱਲੀ ਰਹੂ।
ਹਾਂ ਹਾਂ, ਤਸੱਲੀ ਹੈ ਜੀ ਉਹ ਚੀਜ਼ ਦੀ।
ਆ ਨੰਬਰ ਬੋਲ ਦਿਓ ਬਾਈ ਤੁਹਾਡਾ।
98152 ਜੀ, 99487।
ਤੇ ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਫੋਨ ਤੇ ਦੱਸਾਂਗੇ।
ਬਾਹਲੇ ਤਾਂ ਨਹੀਂ ਮੰਗਦੇ? ਇਹਦੇ ਫੋਨ ਦੇ ਮੈਂ 5-6 ਲੱਖ ਮੰਗ ਲਏ।
ਨਾ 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 ਨਾ, ਬਾਲਾ
ਠੀਕ ਹੈ ਗੱਲ। ਕੇਰਾਂ ਗੇੜਾ ਹੋਰ ਕਢਾ ਦੇ, ਕਿਉਂਕਿ ਤੋਰ ਕੇ ਸੱਜਣੋਂ ਜੱਜਮੈਂਟ ਕੇਰਾਂ ਹੋਰ ਕਰਾ ਦੇਣਾ। ਥੱਲਿਓਂ ਥੋੜੀ ਬਹੁਤੀ ਭਲ ਵੱਧਦੀ ਆ। ਤੇ ਪਾਸੇ ਪੂਸੇ ਵਾਲੀ ਬਾਈ ਕਹਿੰਦਾ ਤਕਰੀਬਨ ਤਕਰੀਬਨ ਇਹਦੀ ਨਾ ਗਾਰੰਟੀ ਰਹੂਗੀ ਮੈਂ ਇਹਦੀ ਹਰੇਕ ਪੱਖ ਤੋਂ।
ਆ ਜਾ ਓਏ, ਆ ਜਾ ਪੁੱਛ ਕੇ।
ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ, ਉਹ ਤੁਹਾਨੂੰ ਮੱਝ ਦੱਸੀ ਜਾਂਦੀ ਆ ਇੱਥੋਂ।
ਤੇ ਨਸਲ ਬਰੀਡ ਕੁਆਲਿਟੀ ਚੰਗੀ ਆ।
ਬਸ ਬਸ, ਫੇਰ ਪੀ ਲਈ, ਫੇਰ ਪੀ ਲਈ, ਫੇਰ ਪੀ ਲਈ।
ਕਿੰਨਾ ਦੁੱਧ ਪਾਉਂਦੀ ਰਹੀ ਆ ਬਾਈ ਇਹ?
ਇਹ 18 ਜੀ, ਪੂਰਾ 18, 18 ਤੋਂ ਵੱਧ ਹੀ ਮੰਨ ਕੇ ਚਲੋ, ਅਸਲ ਆਪਾਂ 18 ਮੰਨ ਕੇ ਹੀ ਦੇਵਾਂਗੇ।
ਪੂਰਾ 18 ਲੀਟਰ। ਠੀਕ ਹੈ ਗੱਲ ਆ।
ਹਾਂ।
ਬਾਈ ਕਹਿੰਦਾ 18 ਕਿਲੋ ਦੁੱਧ ਪਾਉਂਦੀ ਰਹੀ ਆ, ਵੀ ਤੁਸੀਂ 18 ਤੋਂ ਚਾਹੇ ਵੱਧ ਹੀ ਮੰਨ ਲਓ, ਕਹਿੰਦਾ ਆਪਾਂ 18 ਮੰਨ ਕੇ ਦੇ ਦਾਂਗੇ। ਵਜਨ ਵਾਲੀ ਮੱਝ ਆ। ਮੇਨ ਗੱਲ ਆ ਨਾ ਜਿਹੜੀ ਹੈਗੀ ਆ, ਘਰੇਲੂ ਸੱਜਣ ਕੋਲੇ, ਕਿਸੇ ਵਪਾਰੀ ਸਿਸਟਮ ਲਵੇ ਨਹੀਂ ਹੈਗੀ, ਇਹ ਘਰੇਲੂ ਭਰਾ ਕੋਲ ਹੀ ਆ। ਤੇ ਇਹ ਬਾਈ ਕਹਿੰਦਾ ਆਪਾਂ ਸੇਲ ਕਰਨੇ, ਕਿਉਂਕਿ ਪਸ਼ੂ ਕਾਫੀ ਗਿਣਤੀ 'ਚ ਨੇ, ਤਾਂ ਕਰਕੇ ਬਾਈ ਕਹਿੰਦਾ ਆਪਾਂ ਪਸ਼ੂ ਇਹ ਸੇਲ ਕਰਨਾ। ਤੇ ਉਦਾਂ ਕੁਆਲਿਟੀ ਫੁੱਲ, ਭਾਰ ਬੋਝ ਦੀ, ਛਰਲੇ ਛਿੱਟੇ ਦੀ, ਟਾਇਟ ਫਾਈਟ ਦੀ, ਥਣ ਵੱਧ ਘੱਟ ਦੀ ਉਹ ਬਾਈ ਕਹਿੰਦਾ ਰਹੂਗੀ ਗਰੰਟੀ ਹਰੇਕ ਪੱਖ ਤੋਂ। ਤੇ ਬਾਕੀ ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹੜੇ ਵੀ ਸੱਜਣ ਨੂੰ ਇਹ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।